ਨਸ਼ਿਆਂ ਦੇ ਵੋਟਾਂ ਲੜਦੇ ਆ, ਇਹ ਆਪਣੇ ਗੈਂਗਸਟਰਾਂ ਦੇ ਵੋਟਾਂ ਲੜਦੇ ਆ।
ਜੀ।
ਅੱਜ ਗਰੀ- ਸਾਈਕਲ ਦੇ ਐਮਐਲਏ ਜਿਹੜਾ ਇਲੈਕਸ਼ਨ ਲੜਦਾ, ਮੁੜ ਕੇ ਉਹ ਫੋਰਚੂਨਰਾਂ ਤੇ ਆ ਜਾਂਦੇ ਆ।
ਹਾਂਜੀ, ਮੈਂ ਇੱਕ ਨਸ਼ੇ ਦੇ ਖਿਲਾਫ ਗਾਣਾ ਵੀ ਲਿਖਿਆ ਜੀ, ਤੇ ਕਹੋ ਸ- ਦੋ ਲਾਈਨਾਂ ਹੋ ਜੂਗੀ ਜੀ।
ਭ੍ਰਿਸ਼ਟਾਚਾਰ, ਕੀ ਕਹਿਣਾ ਚਾਹੁੰਦੇ?
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਹੀ ਭੁੱਖ ਨੇ, ਕੁਰਸੀ ਦੀ ਹੀ ਭੁੱਖ ਨੇ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ।
ਭਾਜੀ ਆਜੋ ਆ, ਆਪ ਦੀ ਲੀਡ ਆ ਗਈ ਆ ਉੱਥੇ ਹੀ।
ਇੱਕ ਹੋਰ ਗੱਲ ਹੈ ਜੀ, ਦੇਖੋ ਜੀ, ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਨੇ ਸਸਪੈਂਡ ਕਰਾਈ ਆ, ਦੇਖੋ ਅਕਾਲੀ ਦਲ ਨੇ ਕੰਪਲੀਟ ਕੀਤੀ, ਬੀਜੇਪੀ ਨੇ ਸਸਪੈਂਡ ਕਰਾ ਦਿੱਤੀ। ਇਹ ਜਿਹੜਾ ਆਈਪੀਐਲ ਅਫਸਰ ਆ, ਬੜੀ ਮੁਸ਼ਕਲ ਬੰਦੇ ਆ, ਤੇ ਇਹਨਾਂ ਨੂੰ ਇਹ ਨਹੀਂ ਪਤਾ ਆਈਪੀਐਲ ਅਫਸਰ ਦੀ ਇੱਜ਼ਤ ਕੀ ਆ ਜਾਂ ਉਹਨਾਂ ਉਹਨਾਂ ਨੂੰ ਥੋੜੀ ਵੋਟ ਪਾਣੀ ਜਾ ਕੇ। ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ। ਇਹ ਜਿਹੜਾ ਧੱਕਾ ਵਾ, ਚੋਣ ਕਮਿਸ਼ਨਰ ਵੀ ਇਹਨਾਂ ਦੇ ਕਹਿਣ ਦੇ ਉੱਤੇ ਗੱਲਾਂ ਕਰਦਾ, ਬੀਜੇਪੀ ਦੇ ਕਹਿਣ ਦੇ ਉੱਤੇ। ਮੈਂ ਸ਼ਰੇਆਮ ਕਹੂੰਗਾ, ਮੈਂ ਡਰਦਾ ਨਹੀਂਗਾ, ਜਿਹੜੀ ਗੱਲ ਦਿਲ 'ਚ ਉਹੀ ਗੱਲ ਕਰਾਂਗਾ ਜੀ।
ਤੀਹ ਹਜ਼ਾਰ ਕਮੇਟੀ ਕਿ ਚੁੱਕੀ, ਕਿੰਨੀ ਇਲੈਕਸ਼ਨਾਂ 'ਚ ਯੂਜ਼ ਕੀਤਾ ਉਹਦਾ ਜੀ?
ਦੇਖੋ ਜੀ, ਉਹਦੇ ਛੇ ਹਜ਼ਾਰ ਰੁਪਈਆ ਬਚਿਆ ਵਾ, ਲਾਸਟ ਛੇ ਹਜ਼ਾਰ ਰੁਪਈਆ ਸਾਡੇ, ਹੋਰ ਕੁਝ ਵੀ ਨਹੀਂਗਾ। ਤੀਹ ਹਜ਼ਾਰ ਵਿੱਚ ਮੈਂ ਤੀਹ ਤੀਹ ਕਰੋੜ ਵਾਲਿਆਂ ਨੂੰ ਭੰਗੜੇ ਪਵਾਏ ਜੀ, ਵੱਡੇ ਵੱਡੇ ਲੀਡਰਾਂ ਨੂੰ ਹਾਰ ਦਿੱਤੀ ਹੈ ਜੀ। ਚਲੋ।